ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣਾ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਰੌਂਤਾਂ, ਜ਼ਿਲ੍ਹਾ ਬਈ ਮੋਗਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਵੀਰ ਆਪਣਾ?
ਜਸਪ੍ਰੀਤ ਸਿੰਘ ਹੈ ਜੀ।
ਠੀਕ ਹੈ ਭਰਾ, ਆਪਣੇ ਘਰ ਆਉਣਾ ਹੋਵੇ ਕੀ ਐਡਰੈਸ ਹੈ ਜੀ ਆਪਣਾ?
ਜਲਾਰੇ ਦੇ ਰਾਹ ਤੇ ਘਰ ਹੀ, ਨਿਹਾਲ ਸਿੰਘ ਨੂੰ ਰੋਡ ਜਾਂਦਾ ਹੈ।
ਠੀਕ ਹੈ ਜੀ। ਜੋ ਇਸ ਟਾਈਮ ਸਕਰੀਨ ਤੇ ਕੰਟੈਕਟ ਨੰਬਰ ਚੱਲ ਰਿਹਾ ਬਾਈ ਦਾ ਕੰਟੈਕਟ ਨੰਬਰ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਵੀਰ, ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿੱਦਾਂ ਦਾ ਰਿਜ਼ਲਟ ਰਿਹਾ ਜੀ?
ਬਹੁਤ ਵਧੀਆ ਰਿਸਪਾਂਸ ਰਿਹਾ ਜੀ।
ਕਿੰਨੇ ਟਾਈਮ 'ਚ ਆਪਣੇ ਪਸ਼ੂ ਸੇਲ ਹੋ ਗਏ ਜੀ?
ਅਗਲੇ ਦਿਨ ਹੀ ਹੋ ਜਾਂਦੇ ਜੀ।
ਠੀਕ ਹੈ। ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਆਪਣੇ ਕੋਲ ਦੋ ਨੇ ਜੀ ਮਤਲਬ।
ਦੋ ਨਗ ਵਿਕਾਊ। ਦੱਸੋ ਜੀ ਕੀ ਡਿਟੇਲ ਆ ਵੈੜ ਦੀ ਜੀ?
ਇਹਦੇ 5-6 ਦਿਨ ਹੋ ਗਏ ਸੂਈ ਨੂੰ ਜੀ।
6 ਦਿਨ ਹੋ ਗਏ। ਕਿਹੜਾ ਸੂਆ ਸੂਈ ਹੈ ਜੀ ਇਹ?
ਦੂਜਾ ਸੂਆ ਸੂਈ ਹੈ ਜੀ।
ਠੀਕ ਹੈ ਜੀ। ਤੇ ਕੀ ਦੁੱਧ ਦਾ ਰਿਕਾਰਡ ਆ ਪਹਿਲੇ ਸੂਏ ਦਾ ਜੀ?
ਪਹਿਲੇ ਸੂਈ 20 ਪਲੱਸ ਦਿੱਤਾ ਜੀ ਇਹਨੇ।
ਇਹ ਹੁਣ ਕੀ ਹੈ ਜੀ ਇਸ ਟਾਈਮ ਤਿਆਰ?
ਹੁਣ ਇਹ ਥੱਲੇ 17 ਕਿਲੋ ਹੈਗਾ ਬੋਲਾ।
ਬੋਲਾ ਹੈਗਾ।
ਹਾਂਜੀ, 17 ਕਿਲੋ ਹੈਗਾ।
ਠੀਕ ਹੋ ਜੀ। ਮਗਰ ਕੀ ਹੈ ਜੀ ਇਹਦੇ?
ਵੱਛੀ ਹੈ ਜੀ ਮਗਰ ਇਹਦੇ।
ਮਗਰ ਬਈ ਇਹਦੇ ਆਹ ਵੱਛੀ ਆ, ਬਹੁਤ ਸੋਹਣੀ ਵੱਛੀ ਆ। ਸੀਮਨ ਪਤਾ ਬਈ ਕਿਹੜਾ ਇਹ?
PDF ਦਾ ਸੀਮਨ ਹੀ ਹੈ, ਸੀਮਨ ਹੈ ਇਹ।
ਠੀਕ ਹੋ ਜੀ। ਮਾੜੀ ਕੱਢ ਲਓ ਬਾਹਰ। ਬਾਡੀ ਬਣਤਰ ਦੀ ਦੇਖ ਸਕਦੇ ਹੋ ਬਈ ਬਹੁਤ ਜ਼ਿਆਦਾ ਚੰਗੀ ਆ। ਮੂੰਹ ਮੱਥੇ ਦੀ ਬਹੁਤ ਜ਼ਿਆਦਾ ਸੋਹਣੀ ਆ। ਥਣਾਂ ਦੀ ਕੁਆਲਿਟੀ ਵੀਰੇ ਬਹੁਤ ਜ਼ਿਆਦਾ ਸ਼ਾਨਦਾਰ ਆ। ਥੱਲੋਂ ਬਹੁਤ ਸਾਫ਼ ਆ। ਚੰਗੀ ਵਿੱਥੀ ਦੇ ਥਣ ਲੱਗੇ ਹੋਏ ਆ, ਵੇਖ ਸਕਦੇ ਹੋ ਤੁਸੀਂ। ਆਹ ਬਾਈ ਜੀ ਇਹਦੀ ਵੱਛੀ ਆ। ਤੋਰਾ ਤੁਸੀਂ ਦੇਖ ਸਕਦੇ ਹੋ। ਪਿੱਠ ਪੁੜੇ ਦੀ ਚੰਗੀ ਆ, ਰੰਗ ਰੂਪ ਦੀ ਚੰਗੀ ਆ ਬਾਈ ਜੀ। ਤੋਰਾ ਬਹੁਤ ਸੋਹਣਾ, ਬਹੁਤ ਸੋਹਣਾ ਥਣ ਆ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਸ਼ਾਨਦਾਰ ਆ। ਕੱਲਾ ਕੱਲਾ ਥਣ ਆ ਬਾਈ ਜੀ। ਤੇ ਬਾਈ ਜੀ ਕੀ ਮੁੱਲ ਕਰਦੇ ਜੀ ਆਪਾਂ ਇਹਦਾ?
70,000 ਮੁੱਲ ਹੈ ਜੀ ਇਹਦਾ।
ਠੀਕ ਹੋ ਜੀ। ਮੌਕੇ ਤੇ ਮਾਣ ਤਾਨ ਹੋ ਜੂਗੇ?
ਹਾਂ, ਮਾਣ ਤਾਨ ਹੋ ਜੂਗਾ ਜੀ।
ਠੀਕ ਹੋ ਜੀ। ਅੱਗੇ ਆ ਜਾਓ ਜੀ। ਕੀ ਠੀਕ ਹੋ ਜੀ।
ਸੀਲ ਠੰਡੀ ਬਥੇਰੀ ਆ। ਚਾਹੇ ਨਿਆਣਾ ਪਾ ਕੇ ਚੋ ਲਓ, ਚਾਹੇ ਬਿਨਾਂ ਨਿਆਣੇ ਤੋਂ ਚੋਈ ਜਾਵੇ।
ਠੀਕ ਹੋ ਬਾਈ ਜੀ। ਇਹਦੀ ਕੀ ਡਿਟੇਲ ਆ ਜੀ?
ਇਹ ਜੀ ਤੋਕੜ ਗੱਭਣ। ਤੋਕੜ ਆਈ ਨੇ, ਗੱਭਣ ਹੋਈ ਹੈ ਜੀ।
ਗੱਭਣ ਇਸ ਟਾਈਮ? ਠੀਕ ਹੋ ਜੀ। ਊਂ ਟੀਕਾ ਭਰਾਇਆ ਹੋਇਆ ਬਾਈ ਜੀ ਆਪਾਂ?
ਹਾਂਜੀ, ਇਹ ਸੀਮਨ ਭਰਾਇਆ ਹੋਇਆ।
ਕਿੰਨਾ ਟਾਈਮ ਹੋ ਗਿਆ ਸੀ?
ਮਹੀਨਾ ਹੋ ਚੱਲਿਆ ਜੀ।
ਮਹੀਨਾ ਹੋ ਚੱਲਿਆ। ਹਜੇ ਮਹੀਨਾ ਪੂਰਾ ਹੋ ਗਿਆ ਕਿ?
ਮਹੀਨੇ ਤੋਂ ਥੋੜੇ ਦਿਨ ਘੱਟ ਨੇ।
ਹਜੇ ਬਈ ਚੈੱਕ 'ਚ ਨਹੀਂ ਆਉਂਦੀ, ਕੱਲੀ ਤੋਕੜ ਹੀ ਹੈ ਜੀ। ਤੇ ਕੀ ਦੁੱਧ ਦਾ ਰਿਕਾਰਡ ਹੈ ਜੀ ਇਸ ਟਾਈਮ ਇਹਦੇ ਥੱਲੇ?
ਦੁੱਧ ਦੇ ਥੱਲੇ 12 ਕਿਲੋ ਹੈਗਾ ਜੀ।
12 ਕਿਲੋ ਆਪਾਂ ਜੋਕ ਕੇ ਦੇਵਾਂਗੇ ਜੀ।
ਹਾਂਜੀ, ਨੈਟ ਚੜਾ।
ਇਹਦੇ ਕਿੰਨਵਾਂ ਸੂਆ ਸੂਈ ਹੋਈ ਹੈ ਜੀ ਇਹ?
ਤੀਜਾ ਸੂਈ ਹੋਈ ਹੈ ਜੀ ਇਹ।
ਤੀਜਾ ਸੂਈ ਹੋਈ ਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹਨੂੰ ਹੋ ਗਏ ਹੋਣਗੇ 9 ਮਹੀਨੇ।
ਠੀਕ ਹੋ ਜੀ, 9 ਮਹੀਨੇ ਹੋ ਗਏ ਤਕਰੀਬਨ ਸੂਈ ਨੂੰ। ਬੱਚਾ ਬੁੱਚਾ ਹੈਗਾ ਬਾਈ ਜੀ ਇਹ ਤਾਂ ਮਗਰ?
ਵੱਛੀ ਹੈਗੀ ਸੀ, ਉਹ ਲਿਆਇਆ ਜੀ।
ਠੀਕ ਹੋ ਜੀ। ਬਹੁਤ ਵੱਡੀ ਵੀਰੇ ਗਾਂ, ਦੇਖ ਸਕਦੇ ਹੋ, ਬਾਡੀ ਬਣਤਰ ਦੀ ਬਹੁਤ ਜ਼ਿਆਦਾ ਚੰਗੀ ਆ। ਮਾੜੀ ਕੱਢ ਲਓ ਬਾਹਰ ਇਹਨੂੰ ਵੀ ਜੀ। ਡਿਟੇਲਸ ਬਾਈ ਜੀ ਤੁਹਾਨੂੰ ਸਾਰੀ ਆਪਾਂ ਦੱਸਤੀ ਆ। 9 ਮਹੀਨੇ ਹੋ ਗਏ ਬਾਈ ਇਹਨੂੰ ਸੂਈ ਨੂੰ, ਮਹੀਨਾ ਹੋ ਗਿਆ ਬਾਈ ਇਹਦੇ ਟੀਕਾ ਭਰਾਏ ਨੂੰ। ਤੋਰਾ ਤੁਸੀਂ ਦੇਖ ਸਕਦੇ ਹੋ।
ਰੰਗ ਰੂਪ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ। ਇਸ ਟਾਈਮ 12 ਲੀਟਰ ਦੁੱਧ ਹੈਗਾ ਬਾਈ ਥੱਲੇ। ਮਹੀਨਾ ਹੋ ਗਿਆ ਬਾਈ ਇਹਦੇ ਟੀਕਾ ਭਰਾਏ ਨੂੰ। ਖਾਲੀ ਕਹਿ ਕੇ ਬਾਈ ਵੇਚ ਰਹੇ ਆ। ਕੀ ਮੁੱਲ ਕਰਦੇ ਆ ਬਾਈ ਜੀ ਆਪਾਂ ਇਹਦਾ?
ਇਹਦਾ ਮੁੱਲ 30,000 ਹੈ ਜੀ।
ਠੀਕ ਹੋ ਜੀ, ਮੌਕੇ ਤੇ ਮਾਣ ਤਾਨ ਹੋ ਜਾਊਗਾ ਬਾਈ ਜੀ?
ਹਾਂਜੀ, ਹੋ ਜਾਊਗਾ ਜੀ।
ਓਕੇ ਬਾਈ, ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
9914004377।
ਇੱਕ ਵਾਰ ਬੋਲ ਦਿਓ।
9914004377।
ਇਹ ਬਾਈ ਦਾ ਕੰਟੈਕਟ ਨੰਬਰ ਹੈ। ਜੇ ਦੋਨਾਂ ਨਗਾਂ ਵਿੱਚੋਂ ਕੋਈ ਵੀ ਨਗ ਪਸੰਦ ਆਉਂਦਾ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।